ਜੀ।
ਕਿਹੜੀ ਜਗ੍ਹਾ ਤੋਂ ਆਏ ਬੇਬੇ?
ਰੋਪੜ ਤੋਂ ਆਏ ਆ ਜੀ।
ਅੱਛਾ ਰੋ ਪਿੰਡੋਂ ਕਿ ਸ਼ਹਿਰ ਤੋਂ?
ਸ਼ਹਿਰੋਂ ਰੋਪੜ ਖਾਸ ਹਾਂਜੀ।
ਅੱਛਾ ਕਿਵੇਂ ਆਏ ਇੱਥੇ ਕਿਵੇਂ ਲੱਗਿਆ?
ਅਸੀਂ ਬਹੁਤ ਅੱਛਾ ਲੱਗਿਆ ਜੀ ਦੇਖ ਕੇ ਅਸੀਂ ਪਹਿਲੇ ਕਦੀ ਇਸ ਤਰ੍ਹਾਂ ਦਾ ਦੇਖਿਆ ਹੀ ਨਹੀਂ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਪਹਿਲੀ ਵਾਰ ਤੁਹਾਨੂੰ ਇੱਥੇ ਹਨਾ?
ਹਾਂਜੀ ਪਹਿਲੀ ਵਾਰ ਮੈਂ ਆਈ ਹਾਂ ਹਾਂਜੀ।
ਤੁਸੀਂ ਜੀ?
ਮੈਂ ਫਸਟ ਟਾਈਮ ਆਈ ਹਾਂ ਜੀ
ਤੁਸੀਂ ਵੀ ਪਹਿਲੀ ਵਾਰ ਆਏ ਹੋਵੋਗੇ। ਇਹ ਤੁਹਾਡੇ
ਇਹ ਮੇਰੀ ਦੋਹਤੀ ਹੈ ਜੀ।
ਅਸੀਂ ਇਹ ਸਾਰੀ
ਇਹ ਬੇਬੇ ਜੀ ਦੀ ਦੋਹਤੀ।
ਪਰਿਵਾਰ ਦੇ ਹੈ ਹਾਂਜੀ ਅਸੀਂ ਸਾਰੇ ਇੱਕੋ ਪਰਿਵਾਰ ਦੇ ਹਾਂ ਤੇ ਅੱਜ ਅਸੀਂ ਇਕੱਠੇ ਇੱਕ ਟੈਕਸੀ ਕਰਕੇ ਆਏ ਹਾਂ ਕਿਉਂਕਿ ਸਾਨੂੰ ਲੱਗਿਆ ਕਿ ਸਾਡਾ ਯੋਗਦਾਨ ਬਹੁਤ ਜ਼ਰੂਰੀ ਹੈ।
ਹਾਂ।
ਤੇ ਲੋਕੀ ਕਹਿੰਦੇ ਵੀ ਪੰਜਾਬ ਦੇ ਨਸ਼ਿਆਂ ਦੇ ਵਿੱਚ ਹੈ ਯੂਥ ਅੱਜ ਇਹ ਦੋ ਯੂਥ ਇੱਥੇ ਖੜੇ ਆ ਤੇ ਦੱਸ ਦਿਓ ਕਿਹੜੇ ਨਸ਼ਿਆਂ 'ਚ ਹੈ। ਤੇ ਮੈਂ ਇਹੀ ਕਹੂੰਗੀ ਸਰਕਾਰ ਨੂੰ ਤੇ ਮੋਦੀ ਜੀ ਨੂੰ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਚਾਹ ਵੇਚਦੇ ਸੀ, ਹੁਣ ਤੁਸੀਂ ਦੇਸ਼ ਵੇਚੋਗੇ। ਤੁਹਾਡਾ ਜੇ ਪੇਸ਼ਾ ਹੀ ਵੇਚਣਾ ਹੈ ਤੇ ਤੁਹਾਨੂੰ ਕੀ ਕਹੀਏ, ਤੁਹਾਨੂੰ ਪ੍ਰਧਾਨ ਮੰਤਰੀ ਬਣਨ ਦਾ ਕੋਈ ਹੱਕ ਨਹੀਂ ਹੈ। ਤੇ ਅਸੀਂ 4 ਸਾਲ ਤਾਂ ਤੁਹਾਡੀ ਸ਼ਕਲ ਤਾਂ ਦੇਖਣਾ ਨਹੀਂ ਚਾਹੁੰਦੇ, ਅਸੀਂ ਤਾਂ ਇਹੀ ਪ੍ਰਾਰਥਨਾ ਕਰੂੰਗੇ ਵੀ ਤੁਸੀਂ ਇੱਥੋਂ ਹਟ ਜਾਓ।
ਪਰ ਅਸੀਂ ਇਸ ਗੱਲ ਤੋਂ ਵੀ ਹੈਰਾਨ ਆ ਕਿ ਜਿੱਡੀ ਸਮਝਦਾਰੀ ਨਾਲ ਤੁਸੀਂ ਗੱਲ ਕਰ ਰਹੇ ਹੋ ਲੌਜੀਕਲ ਹੋ ਕੇ ਹਨਾ? ਬਹੁਤ ਸਾਰੇ ਲੋਕ ਆ ਹਨਾ ਕਿ ਫਿਲਮ ਐਕਟਰਸ ਵੀ ਆ ਜਾਂ ਹੋਰ ਵੀ ਆ ਉਹ ਵੀ ਕਹਿ ਰਿਹਾ ਵੀ ਧਰਨਾ ਜਿਹੜਾ ਉਹ ਕਿਸਾਨ ਆ ਜਿਹੜਾ ਕਿਸਾਨ ਨੂੰ ਅ, ਵਰਗਲਾਇਆ ਗਿਆ ਹਨਾ? ਉਹਨੂੰ ਪਤਾ ਨਹੀਂ ਮੁੱਦਿਆਂ ਦਾ ਉਹ ਤਾਂ ਭੋਲਾ ਭਾਲਾ ਗਾ। ਤੁਹਾਨੂੰ ਇੱਥੇ ਆ ਕੇ ਕਿਵੇਂ ਲੱਗਿਆ ਉਹਨਾਂ ਨੂੰ ਪਤਾ ਮੁੱਦਿਆਂ ਦਾ ਕਿ ਨਹੀਂ ਪਤਾ?
ਜੇ ਮੁੱਦਿਆਂ ਦਾ ਪਤਾ ਨਹੀਂ ਹੁੰਦਾ ਤਾਂ ਇੰਨਾ ਇਕੱਠ ਵੀ ਨਹੀਂ ਹੁੰਦਾ। ਗੱਲ ਤਾਂ ਇਹ ਹੈ, ਇਕੱਠ ਤਾਂ ਹੈ ਕਿਉਂਕਿ ਲੋਕਾਂ ਨੂੰ ਪਤਾ ਵੀ ਇਹ ਗਲਤ ਹੈ, ਜਿਹੜੇ ਤਿੰਨ ਕਾਨੂੰਨ ਹੈ ਗਲਤ ਹੈ ਤੇ ਇਹ ਵਾਪਸ ਲਓ, ਤਾਂ ਹੀ ਅਸੀਂ ਇੱਥੇ ਆਏ ਹਾਂ। ਅੱਜ ਮੈਂ ਵੀ ਛੁੱਟੀ ਲੈ ਕੇ ਆਈ ਹਾਂ ਦਫ਼ਤਰ ਤੋਂ ਕਿਉਂਕਿ ਮੈਨੂੰ ਪਤਾ ਸੀ ਕਿ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅੱਗੇ ਵੀ ਆਵਾਂਗੀ ਤੇ ਇਹ ਪ੍ਰਾਰਥਨਾ ਕਰਾਂਗੀ ਤੇ ਛੇਤੀ ਤੋਂ ਛੇਤੀ ਸਾਡਾ ਜਿਹੜੀ ਸਮੱਸਿਆ ਉਹ ਦੂਰ ਕੀਤੀ ਜਾਵੇ।
ਦੂਰ ਕੀਤੀ ਜਾਵੇ। ਬੇਬੇ ਜੀ ਹੁਣ ਅੱਗੇ ਇਹਨਾਂ ਨਾਲ ਕੀ ਰਿਸ਼ਤਾ ਤੁਹਾਡਾ?
ਇਹ ਇਹ ਮੇਰੀ ਇਹ ਵੀ ਦੋਹਤੀ ਹੈ ਜੀ ਮੇਰੀ।
ਅੱਛਾ ਇਹ ਵੀ ਦੋਹਤੀ ਆ ਤੁਹਾਡੇ।
ਇਹ ਮੇਰੀ ਬੇਟੀ ਹੈ ਦੋਹੀ।
ਜਾਣੀ ਇਹ, ਅ, ਅੱਛਾ ਤੁਹਾਡੇ ਮਤਲਬ ਤਿੰਨ ਪੀੜ੍ਹੀਆਂ ਤੁਸੀਂ ਇਕੱਠੀਆਂ।
ਹਾਂਜੀ। ਹਾਂ ਹਾਂਜੀ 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 ਹਾਂਜੀ।
ਟੈਕਸੀ 'ਚ ਵੀ ਗੱਲ ਕਰ ਰਹੇ ਸੀ ਕਿ ਅਸੀਂ ਤਿੰਨ ਪੀੜ੍ਹੀਆਂ ਇਕੱਠੀਆਂ ਆਈਆਂ।
ਹਾਂ।
ਹਾਂਜੀ।
ਹਾਂਜੀ ਮੇਰੇ ਬੱਚੇ ਬਾਹਰ ਹੈਗੇ ਆਸਟ੍ਰੇਲੀਆ ਹੀ ਰਹਿੰਦੇ ਆ।
ਸਾਰਿਆਂ ਨੇ ਮਿਲ ਕੇ ਚੜ੍ਹਾਈ ਕਰਤੀ।
ਕਿਹਾ ਕਿ ਮੰਮੀ ਹਾਂਜੀ ਜ਼ਰੂਰ ਆਓ।
ਅੱਛਾ ਜੀ ਕੀ ਨਾਮ ਹੈ ਤੁਹਾਡਾ?
ਜਸਦੀਪ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਹ ਜਸਦੀਪ ਥੋੜਾ ਇੱਧਰ ਨੂੰ ਆ ਜਾਓ ਇਹਨਾਂ ਦੇ ਨਾਲ ਆ ਜਾਓ ਬੇਬੇ ਜੀ ਦੇ। ਤੇ ਅਹ, ਕਿਵੇਂ ਲੱਗਿਆ ਇੱਥੋਂ ਦਾ ਆ ਕੇ ਮਾਹੌਲ? ਅਹ, ਕਿਸਾਨਾਂ ਨੂੰ ਲੈ ਕੇ ਬਹੁਤ ਸਾਰੀਆਂ ਚਰਚਾ ਤੁਸੀਂ ਵੀ ਮੀਡੀਆ ਦੇ ਉੱਤੇ ਦੇਖਦੇ ਹੋਵੋਗੇ ਆਪਾਂ ਸਾਰੇ ਹੀ ਐਕਟਿਵ ਆ। ਸੋਸ਼ਲ ਮੀਡੀਆ ਤੇ ਖੋਲੋ ਤਾਂ ਹਰ ਪੱਖ ਦੇਖਣ ਨੂੰ ਮਿਲ ਜਾਂਦਾ ਪਰ ਤੁਹਾਡਾ ਐਕਸਪੀਰੀਅੰਸ ਕੀ ਰਿਹਾ?
ਦੇਖੋ ਅਸੀਂ ਇੱਥੇ ਆਏ ਆ ਤਾਂ ਇੱਕ ਤਰ੍ਹਾਂ ਦਾ ਸਾਰਾ ਆਪਣਾਪਨ ਹੀ ਆ ਮਤਲਬ ਮਿੰਨੀ ਪੰਜਾਬ ਹੈ ਇੱਥੇ ਸਾਰਾ ਜਿਹੜਾ ਆਪਾਂ ਦੇਖ ਸਕਦੇ ਹਾਂ। ਮਤਲਬ ਅਗਰ ਇੱਥੇ ਇੰਨਾ ਇਕੱਠ ਆ ਪਹਿਲਾ ਅੰਦੋਲਨ ਹੈ ਜਿੱਥੇ ਪੂਰੇ ਮਤਲਬ ਪੂਰੇ ਵਰਲਡ 'ਚ ਜਿਹਦਾ ਪ੍ਰੋਟੈਸਟ ਹੋ ਰਿਹਾ। ਆਪਾਂ ਜਦ ਅਗਰ ਇੱਥੇ ਤੱਕ ਆਏ ਆ ਤਾਂ ਐਵੇਂ ਥੋੜੀ ਐਵੇਂ ਆਪਣੇ ਮਾਂ ਬ- ਮਤਲਬ ਜਿਹੜੇ ਮਾਂ ਪਿਓ ਪਹੁੰਚੇ ਹੋਏ ਆ ਆਪਣੇ ਬੱਚਿਆਂ ਨੂੰ ਛੱਡ ਕੇ ਕੋਈ ਕਿਵੇਂ ਪਹੁੰਚਿਆ ਹੋਇਆ, ਕੋਈ ਐਵੇਂ ਥੋੜੀ ਪਹੁੰਚਿਆ ਹੋਇਆ ਇੱਥੇ ਅਗਰ ਅਗਰ।